ਲੁਧਿਆਣੇ ਦੇ ਪਿੰਡ ਦਾਦ ਦੇ 26 ਸਾਲ ਦੇ ਨੌਜਵਾਨ ਹਰਕਮਲ ਸਿੰਘ ਗਰੇਵਾਲ ਦੀ CANADA 'ਚ ਹਾਰਟ ਅਟੈਕ ਨਾਲ ਹੋਈ ਮੌਤ। ਪਰਿਵਾਰ 'ਚ ਮਾਤਮ ਦਾ ਮਾਹੌਲ ਹੈ। 3 ਸਾਲ ਪਹਿਲਾਂ ਹੀ ਹਰਕਮਲ ਸਿੰਘ ਗਰੇਵਾਲ CANADA ਵਿੱਚ ਗਿਆ ਸੀ। ਪਰਿਵਾਰ ਦੇ ਦੱਸਣ ਮੁਤਾਬਕ ਬੀਤੀ ਰਾਤ ਖਾਣਾ ਖਾਣ ਤੋਂ ਬਾਅਦ ਉਸ ਨੂੰ ਹਾਰਟ ਅਟੈਕ ਆਇਆ। ਰਿਕਵਰੀ ਵੈਨ ਚਲਾਉਂਦਾ ਸੀ ਹਰਕਮਲ ਸਿੰਘ ਗਰੇਵਾਲ। ਲੁਧਿਆਣੇ ਦੇ ਪਿੰਡ ਦਾਦ ਦੇ ਰਹਿਣ ਵਾਲੇ ਹਰਕਮਲ ਸਿੰਘ ਗਰੇਵਾਲ ਦੀ CANADA ਵਿੱਚ ਹਾਰਟ ਅਟੈਕ ਨਾਲ ਮੌਤ ਦੱਸੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ 2.75 ਸਾਲ ਪਹਿਲਾਂ ਹੀ ਹਰਕਮਲ ਸਿੰਘ ਗਰੇਵਾਲ CANADA ਗਿਆ ਸੀ ਅਤੇ ਉੱਥੇ ਰਿਕਵਰੀ ਵੈਨ ਚਲਾਉਣ ਦਾ ਕੰਮ ਕਰਦਾ ਸੀ। ਬੀਤੇ ਰਾਤ ਰੋਟੀ ਖਾਣ ਤੋਂ ਬਾਅਦ ਉਸ ਨੂੰ ਹਾਰਟ ਅਟੈਕ ਆਇਆ। ਉਧਰ ਪਰਿਵਾਰਕ ਮੈਂਬਰ ਦੇ ਜਿੱਥੇ ਮਾਤਮ ਦਾ ਮਾਹੌਲ ਛਾਇਆ ਹੋਇਆ ਹੈ, ਉੱਥੇ ਹੀ ਮ੍ਰਿਤਕ ਦੇ ਦੇਹ ਨੂੰ ਭਾਰਤ ਲਿਆਉਣ ਦੀ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਉਸ ਦੇ ਪਰਿਵਾਰ ਵਿੱਚ ਉਸ ਦੀ ਇੱਕ ਭੈਣ ਅਤੇ ਉਸ ਦਾ ਇੱਕ ਭਰਾ ਵੀ ਹੈ। ਮ੍ਰਿਤਕ ਹਰਕਮਲ ਸਿੰਘ ਗਰੇਵਾਲ ਦੇ ਦਾਦਾ ਸਤਵੰਤ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦਾ ਪੋਤਾ 3 ਸਾਲ ਪਹਿਲਾਂ CANADA ਗਿਆ ਸੀ। ਕਿਹਾ ਕਿ ਹਰਕਮਲ ਸਿੰਘ ਉੱਥੇ ਡਰਾਈਵਰੀ ਦਾ ਕੰਮ ਕਰਦਾ ਸੀ ਅਤੇ ਬੀਤੀ ਰਾਤ ਹੀ ਉਸ ਦੀ ਮੌਤ ਦਾ ਪਤਾ ਲੱਗਦਾ ਹੈ। ਉਹਨਾਂ ਨੇ ਕਿਹਾ ਕਿ ਉਸ ਦੀ ਮੌਤ ਹਾਰਟ ਅਟੈਕ ਨਾਲ ਹੋਈ ਦੱਸੀ ਜਾ ਰਹੀ ਹੈ। ਤਾਂ ਉੱਥੇ ਹੀ ਉਹਨਾਂ ਨੇ ਕਿਹਾ ਹੈ ਕਿ ਇਸ ਬਾਰੇ ਉਹਨਾਂ ਦੇ ਪਰਿਵਾਰ ਵੀ ਉਸ ਦੇ ਮ੍ਰਿਤਕ ਦੇਹ ਨੂੰ ਭਾਰਤ ਵਿੱਚ ਲਿਆਉਣ ਲਈ ਲੱਗਾ ਹੋਇਆ ਹੈ। ਕਿਹਾ ਜਾ ਰਿਹਾ ਹੈ ਕਿ ਪਰਿਵਾਰ ਵਿੱਚ ਉਸ ਦਾ ਇੱਕ ਭਰਾ ਅਤੇ ਭੈਣ ਹੈ। ਰਿਸ਼ਤੇਦਾਰਾਂ ਵੱਲੋਂ ਵੀ ਜਿੱਥੇ ਅਫਸੋਸ ਜਤਾਇਆ ਜਾ ਰਿਹਾ, ਉੱਥੇ ਹੀ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਹਰਕਮਲ ਸਿੰਘ ਗਰੇਵਾਲ ਇੱਕ ਨੌਜਵਾਨ ਸੀ ਅਤੇ ਪਰਿਵਾਰ ਨੂੰ ਵੱਡਾ ਘਾਟਾ ਹੋਇਆ ਹੈ। ਉਹਨਾਂ ਨੇ ਕਿਹਾ ਕਿ 26 ਸਾਲਾਂ ਦੀ ਉਮਰ ਵਿੱਚ ਉਸ ਦੀ CANADA ਦੀ ਧਰਤੀ ਵਿੱਚ ਮੌਤ ਹੋ ਗਈ ਹੈ। 3 ਸਾਲ ਪਹਿਲਾਂ ਹੀ ਉਹ ਭਾਰਤ ਤੋਂ CANADA ਗਿਆ ਸੀ ਅਤੇ ਉੱਥੇ ਟੋਇੰਗ ਵੈਨ ਚਲਾਉਣ ਦਾ ਕੰਮ ਕਰਦਾ ਸੀ ਤੇ ਬੀਤੀ ਰਾਤ ਉਹਨਾਂ ਨੂੰ ਉਸ ਦੀ ਮੌਤ ਦੀ ਖਬਰ ਮਿਲੀ ਹੈ। ਉਹਨਾਂ ਨੇ ਕਿਹਾ ਕਿ ਇਸ ਬਾਰੇ ਪਰਿਵਾਰ ਵਿੱਚ ਮਾਤਮ ਦਾ ਮਾਹੌਲ ਛਾਇਆ ਹੋਇਆ ਹੈ।
ਬਾਪੂ ਜੀ, ਕੀ ਸ਼ੁਭ ਨਾਮ ਆ ਜੀ ਤੁਹਾਡਾ?
ਸਤਵੰਤ ਸਿੰਘ।
ਅੱਛਾ, ਜਿਹੜਾ ਬੇਟਾ ਮਰਿਆ ਉਹਦਾ ਕੀ ਨਾਮ ਸੀਗਾ?
ਹਰਕਮਲ ਸਿੰਘ।
ਅਤਾ ਕੀ ਤੁਹਾਡੀ ਕੀ ਰਿਸ਼ਤੇਦਾਰੀ ਹੈ?
ਪੋਤਾ ਮੇਰਾ।
ਅੱਛਾ, ਕਦੋਂ ਵਿਦੇਸ਼ ਗਏ ਸੀਗੇ ਤੇ ਕਿਸ ਤਰ੍ਹਾਂ ਭਾਣਾ ਵਾਪਰਿਆ?
ਇਹਨੂੰ 2.5 ਸਾਲ ਹੋ ਗਏ ਸੀ, ਤੀਜਾ ਲੱਗਿਆ ਹੋਇਆ ਸੀਗਾ।
ਅੱਛਾ ਜੀ।
ਅਤੇ ਸਾਨੂੰ ਕੱਲ੍ਹ 2:30 ਵਜੇ ਫੋਨ ਆਇਆ ਵੀ ਅਟੈਕ ਹੋ ਗਿਆ, ਡੈਥ ਹੋ ਗਈ।
ਅੱਛਾ ਜੀ। ਅੱਛਾ ਜੀ। ਬਹੁਤ ਹੀ ਜ਼ਿਆਦਾ ਅਫਸੋਸ ਦੀ ਗੱਲ ਆ। ਤੁਹਾਡੀ ਕਦੋਂ ਲਾਸਟ ਟਾਈਮ ਗੱਲਬਾਤ ਹੋਈ ਸੀ? ਕੀ ਗੱਲਾਂ ਬਾਤਾਂ ਹੋਈਆਂ ਸੀਗੀਆਂ?
ਗੱਲਬਾਤ ਮੇਰੇ ਲੜਕੇ ਨਾਲ ਮੇਰੇ ਪੋਤੇ ਦੀ ਗੱਲਬਾਤ ਹੋਈ ਕੱਲ੍ਹ 12:30 ਵਜੇ।
ਅੱਛਾ ਜੀ।
ਅਤੇ 2:30 ਵਜੇ ਉਹਨੂੰ ਫੋਨ ਆ ਗਿਆ ਵੀ ਪੂਰਾ ਹੋ ਗਿਆ।
ਅੱਛਾ ਜੀ। ਅੱਛਾ ਜੀ। ਤੇ ਅਚਾਨਕ ਕੋਈ ਬਿਮਾਰੀ ਬਮੂਰੀ ਸੀਗੀ ਜੀ ਕੋਈ?
ਨਹੀਂ, ਕੋਈ ਬਿਮਾਰੀ ਨਹੀਂ ਸੀ।
ਅੱਛਾ ਜੀ।
ਕਿੰਨੀ ਕੁ ਏਜ ਸੀ ਉਹਨਾਂ ਦੀ?
26 ਸਾਲ ਦੀ ਸੀ।
26 ਸਾਲ।
ਅੱਛਾ, ਘਰ ਪਰਿਵਾਰ ਦੇ ਵਿੱਚ ਹੋਰ ਕਿੰਨੇ ਜੀਅ ਨੇ?
ਦੋ ਭਰਾ ਨੇ।
ਦੋ ਭਰਾ ਨੇ ਉਹਨਾਂ ਦੇ?
ਹਾਂ, ਇੱਕ ਰਹਿ ਗਿਆ।
ਇੱਕ ਰਹਿ ਗਿਆ।
ਲੱਗਦਾ ਕਿ ਇਦਾਂ ਦੀ ਖਬਰ ਜਦੋਂ ਅਚਾਨਕ ਆਈ ਆ ਵੀ ਬਹੁਤ ਵੱਡਾ ਦੁੱਖਾਂ ਦਾ ਪਹਾੜ ਟੁੱਟਿਆ ਪਰਿਵਾਰ ਦੇ ਉੱਤੇ।
ਹਾਂ, ਤਾਂ ਦੱਸ ਹੀ ਨਹੀਂ ਸਕਦੇ ਵੀ ਕਿੱਡਾ ਦੁੱਖਾਂ ਦਾ ਪਹਾੜ ਟੁੱਟਿਆ।
ਅੱਛਾ, ਵਿਦੇਸ਼ ਪਹਿਲਾਂ ਵੀ ਰਹੇ ਗਏ ਸੀਗੇ ਕਿ ਪਹਿਲੀ ਵਾਰ ਗਏ?
ਬਸ ਪਹਿਲੀ ਵਾਰੀ ਗਿਆ ਸੀਗਾ, ਵਰਕ ਪਰਮਿਟ 'ਤੇ ਸੀ।
ਗੁਰਮੇਲ ਸਿੰਘ।
ਅੱਛਾ, ਕੀ ਲੱਗਦੇ ਸੀ ਮ੍ਰਿਤਕ ਤੁਹਾਡੇ?
ਮੇਰਾ ਪੋਤਾ ਹੀ ਲੱਗਦਾ ਸੀਗਾ, ਭਰਾ ਦਾ ਪੋਤਾ।
ਅੱਛਾ, ਭਰਾ ਦਾ।
ਹਾਂ।
ਅੱਛਾ, ਕਦੋਂ ਤੁਹਾਨੂੰ ਪਤਾ ਲੱਗਿਆ, ਕਿਸ ਤਰ੍ਹਾਂ ਜਾਣਕਾਰੀ ਮਿਲੀ?
ਕੱਲ੍ਹ 2:30 ਵਜੇ ਦੁਪਹਿਰੇ।
ਅੱਛਾ ਜੀ।
ਹਾਂ, 5 ਮਿੰਟ ਬਾਅਦ ਹੀ ਉੱਥੋਂ ਆ ਗਿਆ ਸੀ ਫੋਨ। ਹਾਂ,
5 ਮਿੰਟ ਬਾਅਦ ਹੀ ਫੋਨ ਆ ਗਿਆ। ਅੱਛਾ, ਉੱਥੇ ਨਾਲ ਕੌਣ ਕੌਣ ਰਹਿੰਦੇ ਸੀ? ਪਰਿਵਾਰਕ ਮੈਂਬਰ ਕੋਈ ਹੋਰ ਵੀ ਰਹਿੰਦੇ ਸੀ ਜਾਂ ਦੋਸਤ ਮਿੱਤਰ?
ਮੁੰਡੇ ਯਾਰ ਦੋਸਤ ਸੀਗੇ, ਬਾਕੀ ਜਿੰਨਾ ਕੋਲ ਰਹਿੰਦੇ ਉਹ ਵੀ ਸਾਡੇ ਪੁਰਾਣੇ ਬੰਦੇ ਸੀਗੇ ਬਾਕੀ।
ਅੱਛਾ ਜੀ।
ਹਾਂ,
ਤੇ ਕੁਝ ਪਤਾ ਲੱਗਿਆ ਵੀ ਕਿਸ ਤਰ੍ਹਾਂ ਦੁਖਾਂਤ ਵਾਪਰਿਆ? ਕੋਈ ਪਹਿਲਾਂ ਬਿਮਾਰ, ਕੋਈ ਬਿਮਾਰੀ ਠਮਾਰੀ ਪਤੇ ਪਹਿਲਾਂ ਤੁਸੀਂ ਸੁਣਿਆ ਹੋਵੇ?
ਬਸ ਅਟੈਕ ਹੀ ਹੋਇਆ ਸੀ, ਅਟੈਕ ਹੀ ਹੋਇਆ। ਨਹੀਂ, ਕੋਈ ਨਹੀਂ ਸੀ ਨਾ। ਹੂੰ।
ਕਹਿੰਦੇ 26 ਸਾਲ ਦੀ ਉਮਰ ਸੀ, ਨੌਜਵਾਨ ਸੀ ਪੂਰੇ।
ਹਾਂ, ਬਿਲਕੁਲ, ਬੜਾ ਮਿਲਣਸਾਰ ਸੀ, ਹਰ ਇੱਕ ਨਾਲ ਬੜਾ ਪਿਆਰ ਰੱਖਦਾ ਸੀ।
ਅੱਛਾ ਸਰ, ਹੋਰ ਪਰਿਵਾਰ 'ਚ ਉੱਥੇ ਕੌਣ ਕੌਣ ਸੀਗਾ?
ਬਸ ਛੋਟਾ ਬ੍ਰਦਰ ਆ ਉਹਦਾ।
ਹਾਂਜੀ, ਉਹ ਵੀ ਉੱਥੇ ਹੀ ਨੇ?
ਹਾਂ, ਡੈਡੀ ਨਹੀਂ, ਉਹ ਇੱਥੇ ਹੀ ਆ।
ਅੱਛਾ ਜੀ।
ਹਾਂ,
ਅੱਛਾ, ਤੇ ਮ੍ਰਿਤਕ ਦੇ,
ਕੀ ਕੰਮ ਕਰਦਾ ਸੀਗਾ ਜੀ ਉੱਥੇ? ਕੰਮ ਕੀ ਕਰਦਾ ਸੀਗਾ? ਉੱਥੇ ਕੀ ਕਰਦਾ ਸੀ?
ਉਹ ਟਰੱਕ ਦਾ ਹੀ ਸੀਗਾ ਨਾਲ। ਹਾਂ।
ਅੱਛਾ, ਮ੍ਰਿਤਕ ਦੇ ਲੁਧਿਆਣਾ ਲਿਆਂਦੀ ਜਾਊਗੀ ਉਹਨਾਂ ਦੀ ਲੈਣ ਵਾਸਤੇ?
ਹਾਂ, ਲੁਧਿਆਣੇ ਘਰੇ ਹੀ, ਇੱਥੇ ਪਿੰਡ ਹੀ ਇੱਥੇ ਦਾ।
ਲੁਧਿਆਣੇ 'ਚ ਹੀ ਪਿੰਡ ਹੀ ਸੰਸਕਾਰ ਕੀਤਾ ਜਾਊਗਾ। ਵੱਡਾ ਦੁਖਾਂਤ ਵਾਪਰਿਆ ਵਾ ਤੇ ਦੋ ਰਿਸ਼ਤੇਦਾਰਾਂ ਦੇ ਫੋਨ ਸੁਨੇਹੇ ਸੁਨੂਹੇ ਲਾਤੇ ਸਾਰੇ ਪਾਸੇ ਦੱਸਤਾ ਜੀ।
ਪਤਾ ਹੀ ਹੈ ਜੀ, ਸਾਰੇ ਆਪੇ ਪਤਾ ਲੱਗ ਜਾਂਦਾ ਜੀ। ਹਾਂ, ਕਿਉਂਕਿ ਅਯਾਲੀ ਸਾਹਿਬ ਦੇ ਬੜਾ ਨੇੜੇ ਸੀਗੇ।
ਅੱਛਾ ਜੀ।
ਹਾਂ।
ਇਹ ਵਾਲੀ ਸਾਹਿਬ ਵੀ ਆ ਕੇ ਗਏ ਨੇ?
ਹਾਂ, ਹੁਣੇ ਗਏ ਨੇ ਇੱਥੋਂ। ਹਾਂ।
ਸਰ, ਕੀ ਨਾਮ ਹੈ ਜੀ?
ਜੀ ਸਰ।
ਸ਼ਿੰਗਾਰਾ ਸਿੰਘ, ਪਿੰਡ ਦਾ।
ਹਾਂਜੀ।
ਹਾਂਜੀ, ਕੀ ਨਾਮ ਹੈ ਜਿਹੜਾ ਵਿਦੇਸ਼ ਲੜਕਾ ਗਿਆ?
ਗੁਰਕਮਲ ਸਿੰਘ।
ਬਿਲਕੁਲ ਜੀ।
ਸਰ, ਕਿਸ ਤਰ੍ਹਾਂ ਡੈਥ ਹੋਈ, ਕਦੋਂ ਤੁਹਾਨੂੰ ਪਤਾ ਲੱਗਿਆ, ਕੀ ਪੂਰਾ ਮਾਮਲਾ?
ਇਹਦੀ 26 ਕੁ ਸਾਲ ਹਰਕਮਲ ਦੀ ਉਮਰ ਸੀਗੀ ਜੀ।
ਹਾਂਜੀ।
ਮੇਰਾ ਭਤੀਜਾ ਵਾ ਜੀ ਸਗਾ।
ਹਾਂਜੀ।
ਤੇ 2.5 2.75 ਸਾਲ ਹੋ ਗਏ, ਇੱਕ ਵਾਰੀ ਮਹੀਨੇ ਲਈ ਆਇਆ ਸੀਗਾ, ਦੋਸਤ ਦੇ ਵਿਆਹ ਤੇ ਆਇਆ ਸੀਗਾ ਜੀ।
ਹਾਂਜੀ। ਹਾਂਜੀ।
ਤੇ ਕੱਲ੍ਹ 12 ਵਜੇ ਆਪਣੇ ਫਾਦਰ ਸਾਹਿਬ ਨਾਲ ਗੱਲ ਹੋਈ ਇਹਦੀ ਡੈਡੀ ਨਾਲ, ਖੇਤੀਬਾੜੀ ਦੇ ਰਿਲੇਟਡ।
ਹਾਂਜੀ। ਹਾਂਜੀ।
ਉਸ ਤੋਂ ਪਹਿਲਾਂ ਪਿੰਡ 'ਚ ਚਾਰ ਪੰਜ ਦੋਸਤਾਂ ਨਾਲ ਗੱਲ ਹੋਈ ਦਾਦ ਪਿੰਡੀ, ਤੇ ਤਕਰੀਬਨ ਕਰਦਾ ਹੀ ਰਹਿੰਦਾ ਸੀ ਗੱਲਬਾਤ ਜਦੋਂ ਗੱਡੀ ਚਲਾਉਂਦਾ ਸੀ ਟਰੈਕਟਰ, ਕੰਮ ਤੇ ਹੁੰਦਾ ਸੀ ਤੇ ਗੱਲਬਾਤ ਸਾਰੇ ਸਰੀਕੇ ਕਬੀਲੇ ਨਾਲ ਕਰਦਾ ਸੀਗਾ ਜੀ।
ਹਾਂਜੀ। ਹਾਂਜੀ। ਹਾਂਜੀ।
ਮਿਲਣਸਾਰ ਸੀਗਾ ਜੀ ਮੁੰਡਾ।
ਅੱਛਾ ਜੀ।
ਹਾਂਜੀ।
ਅਚਾਨਕ ਹੀ ਜਿਹੜਾ?
ਫਿਰ 12 ਵਜੇ ਤੋਂ ਬਾਅਦ 2:30 ਵਜੇ ਸਾਡੇ ਪਰਿਵਾਰ 'ਚ ਫੋਨ ਆ ਗਿਆ ਬਾਹਰੋਂ।
ਹਾਂਜੀ।
ਸੇਖੋਂ ਨੇ ਜੀ ਦਾਖੇ ਪਿੰਡ ਦੇ, ਉਹਨਾਂ ਦੀ ਟਰਾਂਸਪੋਰਟ 'ਚ ਕੰਮ ਕਰਦਾ ਸੀ।
ਅੱਛਾ ਜੀ।
ਉਹਨਾਂ ਦਾ ਫੋਨ ਆਇਆ ਵੀ ਭਾਣਾ ਵਰਤ ਗਿਆ, ਵੀ ਅਟੈਕ ਹੋ ਗਿਆ ਜੀ।
ਅੱਛਾ ਜੀ। ਕੋਈ ਬਿਮਾਰੀ ਠਮਾਰੀ?
ਕੋਈ ਬਿਮਾਰੀ ਠਮਾਰੀ ਨਹੀਂ, ਕੋਈ ਹੈ ਨਹੀਂ ਸੀ, ਪਲੇਅਰ ਵਾਂਗੂ ਸੀ ਮੁੰਡਾ ਜੀ।
ਹਾਂਜੀ।
ਕਿਹੜੀ ਜਗ੍ਹਾ ਤੇ ਗਿਆ ਸੀ ਉਹ?
CANADA ਜੀ।
ਕਿੰਨਾ ਕੁ ਚਿਰ ਹੋ ਗਿਆ ਸੀ ਗਏ ਨੂੰ?
2.75 ਸਾਲ, 2.5 ਸਾਲ ਦੇ ਵਿੱਚ ਵਿੱਚ ਜੀ।
ਕੰਮ ਕੀ ਕਰਦਾ ਸੀ?
ਹੋਰ ਵੀ ਕੋਈ ਯਾਰ ਦੋਸਤ ਜਾਂ ਕੋਈ ਪਰਿਵਾਰਿਕ ਮੈਂਬਰ ਵੀ ਸੀਗੇ ਉੱਥੇ ਨਾਲ?
ਉੱਪਰ ਮਾਲਕ ਬੜੇ ਵਧੀਆ ਸੀ, ਥੱਲੇ ਦੋ ਦੋਸਤ ਸੀ, ਨਾਲ ਰਿਸ਼ਤੇਦਾਰ ਨੇੜੇ ਨੇੜੇ ਆ, 5-5 ਮਿੰਟ ਦੇ ਰਾਹ ਤੇ ਸਾਰੇ ਰਿਸ਼ਤੇਦਾਰ ਰਹਿੰਦੇ ਜੀ।
ਅੱਛਾ, ਕੰਮ ਕੀ ਕਰਦਾ ਸੀ?
ਕੰਮ ਰਿਕਵਰੀ ਵਾਲੀ ਗੱਡੀ ਚਲਾਉਂਦਾ ਸੀਗਾ ਜੀ। ਕਿਸੇ ਦੀ ਗੱਡੀ ਖਰਾਬ ਹੋ ਗਈ ਜਿਵੇਂ, ਉਹਨੂੰ ਟੋ ਕਰਕੇ ਲਿਆਉਣਾ, ਉੱਪਰ ਲੈ ਕੇ ਆਉਣਾ ਜੀ।
ਪਰਿਵਾਰ 'ਚ ਕੌਣ ਕੌਣ ਨੇ?
ਦੋ ਬ੍ਰਦਰ ਸੀ ਜੀ, ਇਹ ਵੱਡਾ ਸੀਗਾ, ਦੂਸਰਾ ਪਲੱਸ 2 ਕਰਕੇ ਹਟਿਆ। ਮੰਮੀ ਡੈਡੀ ਆ, ਦਾਦਾ ਦਾਦੀ ਆ ਜੀ, ਤਾਇਆ ਮੁੰਡੇ ਦਾ ਨਾਲ।
ਤੇ ਹੁਣ ਮ੍ਰਿਤਕ ਦੇਹ ਨੂੰ ਲਿਆਂਦਾ ਜਾ ਰਿਹਾ ਜੀ?
ਹਾਂਜੀ।
ਉਹਨਾਂ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਂਦਾ ਜਾ
ਡੈੱਡ ਬੋਡੀ।
ਕਹਿ ਰਿਹਾ ਜੀ 5-7 ਦਿਨ ਲੱਗਣਗੇ, ਜਿੰਨਾ ਕੋ ਟਰਾਂਸਪੋਰਟ ਆ ਉਹ ਸਾਰੇ ਯਾਰ ਦੋਸਤ ਸਾਡੇ ਰਿਸ਼ਤੇਦਾਰ ਲੱਗੇ ਹੋਏ ਆ ਜੀ ਉੱਧਰ। ਇਹ ਵਾਲੀ ਸਾਹਿਬ ਵੀ ਹੋ ਕੇ ਗਏ, ਉਹ ਵੀ ਲੱਗੇ ਆ ਜੀ ਕਾਗਜ਼ੀ ਕਾਰਵਾਈ ਕਰਨ। ਮਨਪ੍ਰੀਤ ਵਾਲੀ ਸਾਹਿਬ MLA ਹਲਕਾ ਦਾਖੇ ਵਾਲੇ ਆਏ ਸੀ, ਰਿਸ਼ਤੇਦਾਰ ਨੇ ਜੀ, ਉਹ ਵੀ ਆਏ ਨੇ।
ਲੱਗਦਾ ਲੱਗਦਾ ਜੀ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ, 26 ਸਾਲ ਦੀ ਉਮਰ ਦੇ ਵਿੱਚ ਨੌਜਵਾਨ ਚਲੇ ਜਾਣਾ।
ਸਮਝੋ ਬਾਹਰ ਆ ਜੀ, ਜਦੋਂ ਪੜ੍ਹਦੇ ਆ ਕੋਈ 23 ਸਾਲ ਦਾ, ਕੋਈ 22 ਸਾਲ ਦਾ, ਪਤਾ ਨਹੀਂ ਕੀ ਲੱਗ ਰਿਹਾ ਜੀ, ਕੀ ਗੱਲ ਆ ਵੀ CANADA 'ਚ ਇਹ ਹੋ ਕੀ ਰਿਹਾ। ਕੋਈ ਟੈਨਸ਼ਨ ਨਹੀਂ ਸੀ ਮੁੰਡੇ 'ਤੇ ਜੀ, ਕੋਈ ਪਿੱਛੋਂ ਵਰਕ ਪਰਮਿਟ 'ਤੇ ਗਿਆ, ਕੋਈ ਪੜ੍ਹਾਈ ਲਈ ਨਹੀਂ ਗਿਆ ਵੀ ਕੋਈ ਫੀਸ ਦਾ ਡਰ ਆ, ਕੋਈ ਹੋਰ ਆ। ਸਮਝੋ ਬਾਹਰ ਆ ਜੀ। ਖੇਤੀਬਾੜੀ ਵਧੀਆ ਵਧੀਆ, ਮਾਹੌਲ ਵਧੀਆ ਘਰ ਦਾ।